ਵੈਸੇ ਧੋਖਾ ਤਾਂ ਚਾਹੇ ਕਿਸੇ ਤਰ੍ਹਾਂ ਦਾ ਵੀ ਦਿੱਤਾ ਜਾਵੇ ਨਾ, ਉਹ ਮਾੜਾ ਹੀ ਮਾੜਾ ਹੈ। ਪਰ ਸਭ ਤੋਂ ਜਿਹੜਾ ਘਟੀਆ ਧੋਖੇਬਾਜ਼ ਹੈ ਨਾ, ਉਹ ਕੀ ਕਰਦਾ ਹੈ? ਉਹ ਤੁਹਾਡੇ ਨਾਲ ਲੱਗ ਕੇ, ਤੁਹਾਡੇ ਨੇੜੇ ਆ ਕੇ ਤੁਹਾਡਾ ਆਪਣਾ ਬਣ ਬਣਨ ਦਾ ਉਹ ਦਿਖਾਵਾ ਕਰਦਾ ਹੈ। ਤੇ ਤੁਹਾਡੇ ਕੋਈ ਮਸਲਾ ਹੈ ਤੁਹਾਡਾ, ਉਸ ਮਸਲੇ ਦੇ ਵਿੱਚ ਉਹ ਤੁਹਾਡੇ ਨੇੜੇ ਹੋ ਕੇ ਰਹਿੰਦਾ ਹੈ, ਤੁਹਾਡੀਆਂ ਹਰ ਸਰਗਰਮੀਆਂ ਨੂੰ ਦੇਖਦਾ ਹੈ, ਤੁਹਾਡਾ ਸਲਾਹਕਾਰ ਬਣ ਕੇ ਚੱਲਦਾ ਹੈ। ਤੇ ਅਖੀਰ ਤੇ ਜਾ ਕੇ ਜਦੋਂ ਤੁਹਾਡਾ ਪੂਰਾ ਭੇਤ ਪਾ ਜਾਂਦਾ ਹੈ, ਉਸ ਟਾਈਮ ਜਾ ਕੇ ਫਿਰ ਉਹ ਤੁਹਾਡੇ ਦੁਸ਼ਮਣ ਨਾਲ ਜਾ ਖੜਦਾ ਹੈ ਪਾਲਾ ਬਦਲ ਕੇ, ਤੇ ਫਿਰ ਜਾ ਕੇ ਤੁਹਾਡੇ ਸਾਰੇ ਭੇਤ ਦੇ ਦਿੰਦਾ ਉਹ ਦੁਸ਼ਮਣ ਨੂੰ। ਫਿਰ ਮਿੱਤਰੋ, ਉਹ ਧੋਖੇਬਾਜ਼ ਦੀ ਜਿਹੜੀ ਪੀੜ ਹੈ ਨਾ, ਜੋ ਉਹ ਤਕਲੀਫ ਤੁਹਾਨੂੰ ਹੁੰਦੀ ਹੈ, ਉਹ ਸਾਰੀ ਜ਼ਿੰਦਗੀ ਸਿਵਿਆਂ ਤੱਕ ਵੀ ਤੁਹਾਡੇ ਨਾਲ ਜਾਂਦੀ ਹੈ। ਉਹ ਪੀੜ ਤੁਹਾਡੀ ਕਦੇ ਨਹੀਂ ਮਰਦੀ ਤੇ ਉਹ ਧੋਖੇਬਾਜ਼ ਨੂੰ ਤੁਸੀਂ ਕਦੇ ਵੀ ਨਹੀਂ ਭੁੱਲ ਸਕਦੇ ਤੇ ਨਾ ਹੀ ਕਦੇ ਮਾਫ ਕਰ ਸਕਦੇ।